ਈ ਬੱਕੇ ਨਰ ਤੋਂ ਔਰ ਤੇਰੇ ਖੜਾ ਗਈ ਕਿੱਥੇ ਆ ਜੀ ਜੀ ਮਿਲੀ ਬਈ ਇੱਕ ਪੰਨੀ ਵਿੱਚੋਂ ਰੋਲ ਵੱਡਾ ਭਰਿਆ ਪਿਆ ਨਵਾ ਜਿਹੜਾ ਇੱਥੇ ਬਹਿ ਕੇ ਚਿੱਟਾ ਲਾਉਂਦੇ ਆ ਆ ਦੇਖੋ ਇੱਥੂ ਚੱਕਿਆ ਜਿੱਥੇ ਰਾਤ ਅੱਗ ਵਾਲੀ ਘਟਨਾ ਸੀ ਉੱਥੇ ਸੀ ਦੇਖਿਆ ਇੱਕ ਆਹ ਬਈ ਇਲੈਕਟ੍ਰਿਸਿਟੀ ਟੈਪ ਆ ਆ ਬਈ ਇਹ ਰਾਤ ਵਾਲੀ ਘਟਨਾ ਦਾ ਲੈਟਰ ਹੈ ਕਿਵੇਂ ਚੱਲੂਗਾ ਹਾਂ ਇਹ ਦੋ ਚੀਜ਼ਾਂ ਮਿਲੀਆਂ ਇੱਥੋਂ ਜਿੱਥੇ ਰਾਤ ਅੱਗ ਲੱਗੀ ਸੀ ਭਈ ਆਪ ਦੇ ਪੱਧਰ ਤੇ ਕਾਬੂ ਪਾਲਿਆ ਅੱਗ ਤੇ ਵੀ ਸਿਰਫ ਇਹ ਬਿਲਕੁਲ ਜੀ ਸਾਰੇ ਜਿਹੜੇ ਪਿੰਡ ਵਾਲੇ ਬੰਦੇ ਆ ਸਾਰੇ ਜਦੋਂ ਮੈਸੇਜ ਮਿਲ ਗਿਆ ਗੁਰਦੁਆਰੇ ਦਾ ਨਹੀਂ ਮੈਸੇਜ ਤੇ ਉਦੋਂ ਨੇੜੇ ਬਲ ਜਿਵੇਂ ਆ ਫਿੱਡੂ ਵਰਗੇ ਬੰਦੇ ਨੇੜੇ ਸੀ ਇਹਨਾਂ ਨੇ ਕੰਟਰੋਲ ਉਦੋਂ ਕਰ ਲਿਆ ਸੀ ਅੱਗ ਤੇ ਤੇ ਸਰਬੂਰੀ ਦੀ ਅਸੀਂ ਸੀ ਖਤਰਾ ਵੈਸੇ ਬਹੁਤ ਆ ਜੇ ਹਵਾ ਹੁੰਦੀ ਤਾਂ ਤੂੰ ਇਹਨੂੰ ਕੰਟਰੋਲ ਕਰ ਲਿਆ ਗਿਆ ਕਰਾਂ ਫਿਲਹਾਲ ਪਿੰਡ ਵੱਨ ਨੂੰ ਤੂੰ ਫਸਲ ਤੋਂ ਨੁਕਸਾਨ ਤੋਂ ਬਚਾ ਲਿਆ ਆ ਫਸਲ ਦੇ ਨੁਕਸਾਨ ਤੋਂ ਬਚ ਗਿਆ ਜੇ ਵੈਸੇ ਨੁਕਸਾਨ ਆ ਜੇ ਹਵਾ ਹੁੰਦੀ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਦਾ ਜਿਹੜਾ ਚਾਂਸ ਸੀਗਾ ਇਹ ਅਦੂ ਭਾਈ ਜਿਵੇਂ ਇਸ ਤਰ੍ਹਾਂ ਦੀਆਂ ਕਹਾਣੀਆਂ ਚ ਹੈ ਨਾ ਝਾੜੀਆਂ ਬੂਟੀਆਂ ਜਿਹੜੇ ਲੋਕ ਨੇ ਵਹਿੰਦੇ ਨੇ ਆ ਕੇ ਉਹਨਾਂ ਨੂੰ ਕੀ ਆਦੇ ਅਸੀਂ ਉਹਨਾਂ ਨੂੰ ਪਹਿਲਾਂ ਤਾਂ ਪੰਚਾਇਤ ਨੂੰ ਸੁਨੇਹਾ ਦਿੰਨੇ ਇੱਕ ਕਿ ਜੇ ਮੰਨ ਲਓ ਕਿ ਨਰੇਗਾ ਸਕੀਮ ਆਪਣੀ ਚੱਲਦੀ ਹੈ ਉਹ ਇਹੋ ਜਿਹੇ ਝਾੜੀਆਂ ਬੂਟੀਆਂ ਨੂੰ ਸਫਾਈ ਕੀਤੀ ਜਾਵੇ ਤੇ ਪ੍ਰਸ਼ਾਸਨ ਨੂੰ ਆ ਤੇ ਜਿਹੜੇ ਆਪਣੇ ਪੰਚਾਇਤ ਦੇ ਮੈਂਬਰ ਹੈ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਕਿ ਜਿੱਥੇ ਮੰਨ ਲਓ ਕਿ ਵਿਹਲੀਆਂ ਜਗ੍ਹਾ ਤੇ ਜਨਤਕ ਬੰਦੇ ਬਹਿੰਦੇ ਆ ਮੰਨ ਲਓ ਕਿ ਜਿਹੜੇ ਨਹੀਂ ਕੰਮ ਕਰਦੇ ਉਹਨਾਂ ਨੂੰ ਸੁਨੇਹਾ ਲਾਇਆ ਜਾਵੇ ਕਿ ਤੁਸੀਂ ਇੱਥੇ ਬੈਠੋ ਨਾ ਬੀਡੀ ਸਰਕਟ ਨਾ ਪੀਓ ਆ 15 20 ਦਿਨਾਂ ਦਾ ਸੀਜ਼ਨ ਆ ਉਸ ਤੋਂ ਬਾਅਦ ਆਪਦੀ ਇਹ ਜਗ੍ਹਾ ਤੇ ਤੁਸੀਂ ਆ ਕੇ ਬੈਠ ਸਕਦੇ ਤੇ ਕੋਈ ਵਿਭਾਗ ਨੂੰ ਵੀ ਸੂਚਿਤ ਕੀਤਾ ਫਾਇਰ ਬ੍ਰੀਡ ਨੂੰ ਕੋਈ ਹਾਂ ਬਾਈ ਜੀ ਸਾਨੂੰ ਤਕਰੀਬਨ ਹੋ ਗਿਆ ਜੀ 45 ਮਿੰਟ 50 ਮਿੰਟ ਹੋ ਗਏ ਉਹਨਾਂ ਨੂੰ ਫੋਨ ਕੀਤਾ ਸੀਗਾ ਮੈਂ ਆਪ ਖੁਦ ਫੋਨ ਕੀਤਾ ਉਹਨੂੰ 9:22 ਮਿੰਟ ਤੇ ਤੇ ਪਰ ਹੁਣ ਫਿਰ ਉਹ ਗੇਟ ਆਈ ਆ ਪੌਣੇ ਘੰਟੇ ਬਾਅਦ ਉਹ ਤਾਂ ਉਹ ਪਿੰਡ ਵਾਸੀ ਸਾਰੇ ਲੱਗੇ ਆ ਇਹ ਪਿੰਡ ਵਾਸੀਆਂ ਦਾ ਧੰਨਵਾਦ ਹੈ ਜਿਹੜੇ ਇੰਨੇ ਵਿਚਾਰੇ ਇੱਕ ਮਾੜੇ ਜਿਹੇ ਮੈਸੇਜ ਤੇ ਸਾਰਾ ਪਿੰਡ ਇਕੱਠਾ ਹੋ ਗਿਆ ਕੋਈ ਕਹਿੰਦਾ ਲੈ ਕਿ ਕੋਈ ਬੱਚੇ ਵੀ ਆਈ ਹੋਏ ਜਿਹੜੇ ਮੈਨੂੰ ਲੱਗਦਾ ਜਿਨ੍ਹਾਂ ਦੀ ਉਮਰ ਹਜੇ 12 ਕਿ 13 ਸਾਲ ਦੀ ਹੈ ਉਹ ਵੀ ਇੱਥੇ ਪਹੁੰਚੀ ਹੋਏ ਨੇ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰੀ ਕਾਬੂ ਹੋਈ ਹੈ ਜੀ ਇਹ ਮਹਿਕਮੇ ਦਾ ਕੋਈ ਇਹਦੇ ਵਿੱਚ ਯੋਗਦਾਨ ਨਹੀਂ ਆ ਕਾਬੂ ਕਰਨ ਦੇ ਵਿੱਚ ਇਹ ਪੈਂਡ ਨੇ ਹੀ ਆਪਦੇ ਪੱਧਰ ਤੇ ਇਹਨੂੰ ਕਾਬੂ ਕੀਤਾ ਜੀ ਵੱਡੀ ਗਿਣਤੀ ਚ ਹਨ ਨੌਜਵਾਨ ਸਾਰੇ ਬਿਲਕੁਲ ਜੀ ਬਿਲਕੁਲ ਇਹ ਮੈਂ ਟੋਟਲੀ کہہ ਸਕਦਾ ਵੀ ਇਹ ਪੈਂਡ ਨੇ ਹੀ ਇਹਨੂੰ ਕਾਬੂ ਕੀਤਾ ਇਹਦੇ ਵਿੱਚ ਮਹਿਕਮੇ ਦਾ ਇੱਕ ਪੈਸੇ ਵੀ ਯੋਗਦਾਨ ਨਹੀਂ ਇੱਕ ਪੈਸੇ ਵੀ ਯੋਗਦਾਨ ਇਸ ਵਿੱਚ ਅ ਬੱਕੇ ਰਣਜੀਤ ਜੀ ਇਹਦੀ ਜੀ ਗੱਲ ਹੈ ਜਿਵੇਂ ਛੋਟਾ ਜਿਹਾ ਮੈਸੇਜ ਲੱਗਣ ਨਾਲ ਸਾਰਾ ਪੰਡ ਘਟਨਾ ਛੋਟੀ ਜੀ ਘਟਨਾ ਸੀਗੀ ਚਲੋ ਇੱਕ ਰੱਬ ਨਾ ਕਰੇ ਜੇ ਵੱਡੀ ਹੁੰਦੀ ਤਾਂ ਪੰਡ ਜਿਵੇਂ ਆਪਣਾ ਹੈਗਾ ਬਹੁਤ ਉਤਸ਼ਾਹ ਹੈ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਇੱਥੇ ਪਹੁੰਚੇ ਆ ਵਧੀਆ ਟੈਂਕੀ ਬਣਾਈਏ ਫਾਇਰ ਬ੍ਰਿਗੇਡ ਇਹਨੂੰ ਕੰਮ ਕਰਦੀ ਹੈ ਨਾ ਸਰ ਇਹ ਫਿਰ ਉਹ ਗੇਟਾਂ ਉਹ ਡਰਮ ਬਣਾਏ ਸੀ ਆ ਇਹ ਭਰੇ ਹੀ ਪਿਆ ਸੀ ਤੇ ਇਹ ਕੰਮ ਵਧੀਆ ਕਰ ਦਿੱ ਗਿਆ ਚਲੋ ਕੁਦਰਤੀ ਆਫਤ ਆਈ ਤੇ ਕੰਮ ਆ ਗਿਆ ਜੀ ਕੁਦਰਤੀ ਤਾਂ ਨਹੀਂ ਪਤਾ ਨਹੀਂ ਹੁਣ ਵੇਖੋ ਇਹ ਜਿਵੇਂ ਇਹਨਾਂ ਬਾਈ ਜੀ ਨੇ ਗੱਲ ਕੀਤੀ ਹੈ ਜੀ ਉਹ ਉਵੇਂ ਹੀ ਗੱਲ ਹੋਈ ਹੈ ਇਹ ਵੀ ਇਹ ਜਿਵੇਂ ਇਹ ਚੀਜ਼ਾਂ ਦੀ ਪੰਚਾਇਤ ਨੂੰ ਵੀ ਚਾਹੀਦਾ ਜਿਹੜੀਆਂ ਜਿਵੇਂ ਲਕੋਵਾਂ ਵਾਲੀਆਂ ਜਗ੍ਹਾਵਾਂ ਹੁੰਦੀਆਂ ਜਿਵੇਂ ਜਿੱਥੇ ਮੰਨ ਕੇ ਤੁਰਨਾ ਨਹੀਂ ਹੈਗਾ ਹਣਾ ਜੀ ਜਿਵੇਂ ਜਿੱਥੇ ਸਰ ਕੋਈ ਕਿਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਹੈ ਉੱਥੇ ਕੋਈ ਵੀ ਆ ਕੇ ਬੰਦੇ ਵਹਿੰਦੇ ਆ ਚੀਜ਼ ਹੈ ਜੀ ਹੁਣ ਇਹ ਜਿਵੇਂ ਮੈਂ ਤਾਂ ਉਧਰੋਂ ਮੈਂ ਰੋਡ ਤੋਂ ਆਇਆ ਜੀ ਉਧਰੋਂ ਮੈਂ ਇਹ ਗੱਲ ਸੁਣਦਾ ਆਇਆ ਵੀ ਸ਼ਾਇਦ ਇੱਥੋਂ ਕੋਈ ਬੀਡੀ ਸਿਗਰਟ ਪੀ ਰਿਆ ਸੀ ਬੰਦਾ ਉੱਥੋਂ ਹੀ ਅੱਗ ਨੇ ਕੰਟੀਨਿਊ ਕੀਤਾ ਕੰਮ ਅੱਗ ਉੱਥੋਂ ਫੜੀ ਜੀ ਚੀਜ਼ ਲੱਗੀ ਤੇ ਹੁਣ ਤੁਹਾਨੂੰ ਪਤਾ ਹੈ ਜੀ ਸੀਜ਼ਨ ਚੱਲ ਰਿਹਾ ਆ ਤਾਂ 15 20 ਦਿਨ ਤਾਂ ਇੰਨੇ ਕੀਮਤੀ ਆ ਕਿਸਾਨਾਂ ਲਈ ਕਿਸਾਨਾਂ ਦੀ ਸਾਰੀ ਤਾਂ ਜਾਨ ਇਹ ਚ ਵੱਸਦੀ ਹੈ ਜੀ ਤੇ ਜੇ ਹੁਣ ਕਣਕ ਦਾ ਹੀ ਨੁਕਸਾਨ ਹੋ ਗਿਆ ਤਾਂ ਫਿਰ ਤੁਸੀਂ ਸਮਝ ਹੀ ਰਹੇ ਹੋ ਵੀ ਕੀ ਆਪਣੇ ਬੱਲੇ ਪੈਣਾ ਨਹੀਂ ਹੈ ਨਾ ਜੀ ਇਹ ਗੱਲ ਬਹੁਤ ਵੱਡੀ ਹੈ ਹਾਂ ਉਹ ਵਕਤ ਦੀ ਤਰ੍ਹਾਂ ਤੂੰ ਵੀ ਜਾਦੇ ਨੁਕਸਾਨ ਹੁੰਦਾ ਨਾ ਵੀ ਫੈਲ ਸਕਦੀ ਸੀ ਅਗਰ ਬਾਕੀ ਜੋ ਭਰਾ ਉਹ ਕੋਈ ਨਹੀਂ